ਕਿਉਂਕਿ ਗੁਰੂ ਨੂੰ ਸਮਰਪਿਤ ਸਨ। ਮਹਾਰਾਜ ਨੇ ਜਿਹੜੇ ਬੋਲ ਲਿਖੇ ਨਾ ਜਫਰਨਾਮੇ ਦੇ, ਗੁਰੂ ਦੇ ਬੋਲ, ਗੁਰੂ ਦਾ ਸ਼ਬਦ ਕਿੰਨਾ ਅਸਰ ਪਾਉਂਦਾ ਹੈ। ਖਾਸ ਤੌਰ ਤੇ ਸਿੱਖ ਤੇ ਤਾਂ ਅਸਰ ਹੋਣਾ ਚਾਹੀਦਾ, ਜੇ ਸਿੱਖ ਬਣ ਕੇ ਗੁਰੂ ਕੋਲ ਬਵੇ ਤਾਂ। ਔਰੰਗਜ਼ੇਬ ਆਪਣੇ ਆਪ ਨੂੰ ਕੱਟੜ ਮੁਸਲਮਾਨ ਸਮਝਦਾ, ਪੰਜ ਵਕਤ ਦਾ ਨਮਾਜ਼ੀ ਆ। ਉਹਦਾ ਰਾਜ ਭਾਗ ਜਿਹੜਾ ਕਾਇਮ ਕੀਤਾ, ਉਹਦੀ ਕੋਸ਼ਿਸ਼ ਇਹ ਹੈ ਕਿ ਮੇਰੇ ਰਾਜ ਭਾਗ ਦੇ ਵਿੱਚ ਇਸਲਾਮ ਦਾ ਝੰਡਾ ਝੂਲੇ, ਹੋਰ ਕੋਈ ਧਰਮ ਹੋਣਾ ਹੀ ਨਹੀਂ ਚਾਹੀਦਾ। ਤੇ ਬੜਾ ਮਾਣ ਕਰਿਆ ਕਰੋ ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ। ਮਹਾਰਾਜ ਨੇ ਜਿਹੜਾ ਜਫਰਨਾਮਾ ਫਤਿਹ ਦੀ ਚਿੱਠੀ ਲਿਖੀ ਨਾ, ਭਾਈ ਦਇਆ ਸਿੰਘ ਨੂੰ ਭੇਜਿਆ ਦੀਨਾ ਕਾਂਗੜ ਤੋਂ, ਮਹਾਰਾਜ ਨੇ ਭੇਜਿਆ, ਜਾਓ ਦੱਖਣ ਦੇ ਵਿੱਚ ਜਾ ਕੇ ਔਰੰਗਜ਼ੇਬ ਨੂੰ ਸਾਡੀ ਚਿੱਠੀ ਦੇ ਕੇ ਆਓ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੋਲਾਂ ਦੇ ਵਿੱਚ, ਉਹਨਾਂ ਸ਼ਬਦਾਂ ਦੇ ਵਿੱਚ ਕਿੰਨੀ ਤਾਕਤ ਸੀ ਕਿ ਜਿੱਦਣ ਭਾਈ ਦਇਆ ਸਿੰਘ ਨੇ ਉਹ ਚਿੱਠੀ ਦੇ ਦਿੱਤੀ ਨਾ, ਔਰੰਗਜ਼ੇਬ ਕਦੀ ਸੌਂ ਨਹੀਂ ਸਕਿਆ। ਇੰਨੀ ਤਾਕਤ ਸੀ ਕਲਗੀਧਰ ਦੇ ਬੋਲਾਂ 'ਚ, ਇੰਨੀ ਤਾਕਤ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸ਼ਬਦਾਂ ਦੇ ਵਿੱਚ। ਇੱਕ ਕੱਟੜ ਮੁਸਲਮਾਨ, ਉਹਦੀ ਰਾਤਾਂ ਦੀ ਨੀਂਦ ਉੱਡ ਗਈ, ਉਹਦੇ ਅੰਦਰੋਂ ਵਾਰ-ਵਾਰ ਖਿਆਲ ਆਉਂਦੇ ਵੀ ਏਡੇ ਪਾਪ ਕਰ ਬੈਠਾ ਮੈਂ, ਮੈਂ ਤਾਂ ਬਖਸ਼ਿਆ ਨਹੀਂ ਜਾਣਾ। ਸਾਡਾ ਤਾਂ ਗੁਰੂ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ। ਸਾਨੂੰ ਤਾਂ ਗੁਰੂ ਨੇ ਕਿਹਾ ਵੀ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਕਿਸੇ ਨੂੰ ਕਹਿਣ ਦੀ ਲੋੜ ਆ ਵੀ ਅੰਮ੍ਰਿਤ ਛਕੋ? ਸਾਡੇ ਤੇ ਤਾਂ ਜੇ ਉਹ ਮੁਸਲਮਾਨ ਤੇ ਅਸਰ ਹੋ ਗਿਆ, ਬਹੁਤੇ ਦਿਨ ਜਿਉਇਆ ਨਹੀਂ, ਖਤਮ ਹੋ ਗਿਆ ਉਹ, ਉਹਦੀ ਮੌਤ ਹੋ ਗਈ, ਇੰਨਾ ਦੁਖੀ ਹੋ ਗਿਆ, ਉਹਦੇ ਪਾਪਾਂ ਨੇ ਇੰਨਾ ਕੁ ਸਤਾਇਆ। ਉਹ ਸਿੱਖਾ, ਤੇਰੇ ਤੋਂ ਤਾਂ ਗੁਰੂ ਨੇ ਲਾਲ ਵਾਰੇ ਆਪਣੇ, ਤੇਰੇ ਤੇ ਅਸਰ ਨਹੀਂ ਹੋਣਾ ਚਾਹੀਦਾ ਸੀ ਕਲਗੀਧਰ ਦੇ ਸ਼ਬਦਾਂ ਦਾ, ਕਲਗੀਧਰ ਦੇ ਬਚਨਾਂ ਦਾ, ਜਿਹੜਾ ਗੁਰੂ ਕਹਿ ਕੇ ਗਿਆ ਕਿ ਖਾਲਸਾ ਮੇਰਾ ਰੂਪ ਹੈ ਖਾਸ, ਕੇ ਖਾਲਸਾ ਮੇਰਾ ਖਾਸ ਰੂਪ ਹੈ, ਖਾਲਸੇ ਮੈਂ ਹਾਂ ਕਰੂੰ ਨਿਵਾਸ, ਮੈਂ ਵਸਦਾ ਹਾਂ ਖਾਲਸੇ ਦੇ ਵਿੱਚ। ਇਹ ਕੋਈ ਮਾੜੀ ਮੋਟੀ ਗੱਲ ਥੋੜ੍ਹਾ ਆ। ਇਹਨਾਂ ਸ਼ਬਦਾਂ ਨੂੰ ਕਹਿ ਕੇ ਅੱਗੇ ਲੰਘ ਜਾਣਾ ਬੜਾ ਆਸਾਨ ਆ। ਇਹ ਗੱਲ ਸੋਚ ਕੇ ਵੇਖੋ ਸਾਰੇ ਆਪਾਂ, ਮੈਂ ਵੀ, ਮਹਾਰਾਜ ਕਹੇ ਖਾਲਸਾ ਮੇਰੋ ਰੂਪ ਹੈ ਖਾਸ। ਕੌਣ ਕਹਿ ਰਿਹਾ ਹੈ? ਸੱਚੇ ਪਾਤਸ਼ਾਹ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿ ਰਹੇ ਆ, ਜਿਹਨੇ ਖਾਲਸੇ ਦੀ ਚੜ੍ਹਦੀ ਕਲਾ ਲਈ ਅਨੰਦਪੁਰ ਵੀ ਛੱਡਤਾ, ਉਹਨੇ ਮੁੜ ਕੇ ਨਹੀਂ ਵੇਖਿਆ ਇੱਕ ਵਾਰੀ ਵੀ। ਸਰਸਾ ਨਦੀ ਤੋਂ ਪਰਿਵਾਰ ਵਿਛੜਿਆ, ਨਾ ਛੋਟੇ ਸਾਹਿਬਜ਼ਾਦੇ ਵੇਖੇ, ਉਹਨਾਂ ਦੇ ਦਰਸ਼ਨ ਕੀਤੇ, ਨਾ ਮਾਂ ਨੂੰ ਵੇਖਿਆ। ਚਾਰੇ ਪੁੱਤਰਾਂ ਦਾ ਹੱਥੀਂ ਅੰਤਮ ਸੰਸਕਾਰ ਨਹੀਂ ਕਰ ਸਕਿਆ। ਇੱਕ ਚੜ੍ਹਦੀ ਕਲਾ ਦੇ ਨਾਲ ਸਭ ਕੁਝ ਕੁਰਬਾਨ ਕਰਨ ਤੋਂ ਬਾਅਦ ਵੀ ਉਹ ਗੁਰੂ ਕਹਿ ਰਿਹਾ ਖਾਲਸਾ ਮੇਰੋ ਰੂਪ ਹੈ ਖਾਸ, ਜਾਂ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਸੋਚ ਕੇ ਵੇਖੋ ਗੁਰੂ ਗੋਬਿੰਦ ਸਿੰਘ ਮਹਾਰਾਜ ਕਿੰਨੇ ਖੁਸ਼ ਹੋਣਗੇ, ਕਿੰਨੇ ਆਨੰਦ 'ਚ ਹੋਣਗੇ ਕਿ ਚਾਰ ਸਾਹਿਬਜ਼ਾਦੇ ਸ਼ਹੀਦ ਹੋ ਗਏ, ਫਿਰ ਕੀ ਹੋ ਗਿਆ? ਅਨੰਦਪੁਰ ਸਾਹਿਬ ਨਹੀਂ ਰਿਹਾ, ਫਿਰ ਕੀ ਹੋ ਗਿਆ?
ਹਕੂਮਤ ਦੀਆਂ ਫੌਜਾਂ ਮਗਰ ਲੱਗੀਆਂ, ਫਿਰ ਕੀ ਹੋ ਗਿਆ? ਮੇਰਾ ਖਾਲਸਾ ਜਿਉਂਦਾ। ਮਹਾਰਾਜ ਨੇ ਇਹੀ ਦਾਅਵਾ, ਇੱਕ ਹੁੰਦਾ ਦਾਅਵਾ ਕਰਨਾ, ਮਾਣ ਕਰਨਾ। ਇੱਕ ਪਿਓ ਪੁੱਤਰ ਤੇ ਮਾਣ ਕਰੇ ਨਾ, ਕੋਈ ਇਹੋ ਜਿਹਾ ਸਮਾਂ ਬਣ ਜੇ ਤੇ ਪਿਓ ਮਾਣ ਕਰਕੇ ਗੱਲ ਕਵੇ, ਮੇਰੇ ਪੁੱਤ ਜਿਉਂਦੇ ਆ ਜੇ, ਜਿੰਨਾ ਚਿਰ ਮੇਰੇ ਪੁੱਤ ਜਿਉਂਦੇ ਆ ਮੈਂ ਪਰਵਾਹ ਨਹੀਂ ਮੰਨਦਾ ਕਿਸੇ ਦੀ। ਗੁਰੂ ਗੋਬਿੰਦ ਸਿੰਘ ਨੇ ਇਹੀ ਗੱਲ ਕਹੀ ਆ ਦਮਦਮਾ ਸਾਹਿਬ ਦੀ ਧਰਤੀ ਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਿੱਠੀ ਦੇ ਵਿੱਚ ਲਿਖ ਕੇ ਔਰੰਗਜ਼ੇਬ ਨੂੰ ਇਹੀ ਗੱਲ ਕਹੀ ਹੈ ਬੜੇ ਮਾਣ ਨਾਲ ਵੀ ਕੀ ਹੋਇਆ ਜੇ ਤੂੰ ਮੇਰੇ ਭੁੱਖੇ ਭਾਣੇ 40 ਸਿੱਖਾਂ ਨੂੰ ਘੇਰ ਕੇ ਤੇਰੀ 10 ਲੱਖ ਫੌਜ ਨੇ ਘੇਰ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ, ਮੇਰਾ ਖਾਲਸਾ ਕੁੰਡਲੀਆ ਨਾਗ ਜਿਉਂਦਾ ਹੈ, ਜਿੰਨਾ ਚਿਰ ਇਹ ਜਿਉਂਦਾ ਹੈ ਤੇਰੀਆਂ ਤਲੀਆਂ ਥੱਲੇ ਅੱਗ ਬਾਲ ਕੇ ਰੱਖੇਗਾ। ਸੋਚ ਕੇ ਵੇਖੋ ਕਿੰਨਾ ਮਾਣ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਖਾਲਸੇ ਤੇ। ਉਸ ਮਾਣ ਨੂੰ ਮਹਿਸੂਸ ਕਰੀਏ, ਕਹਿਣਾ ਨਾ ਪਵੇ ਕਿਸੇ ਨੂੰ ਵੀ ਭਾਈ ਗੁਰੂ ਨੇ ਕਿਹਾ ਸੀ ਜੀ ਤੁਸੀਂ ਅੰਮ੍ਰਿਤ ਛਕ ਲਓ। ਇਹ ਕਹਿਣ ਵਾਲੀਆਂ ਗੱਲਾਂ ਥੋੜ੍ਹਾ ਹੈ, ਇਹ ਤਾਂ ਮਹਿਸੂਸ ਕਰਨ ਵਾਲੀਆਂ। ਕਿੰਨਾ ਮਾਣ ਆ ਗੁਰੂ ਨੂੰ। ਉਹ ਕਹਿੰਦਾ ਔਰੰਗਜ਼ੇਬ ਨੂੰ, ਔਰੰਗਜ਼ੇਬ ਉਦੋਂ ਬਾਅਦ ਸੌਂ ਨਹੀਂ ਸਕਿਆ ਵੀ ਮੇਰਾ ਖਾਲਸਾ ਜਿਉਂਦਾ, ਮੈਨੂੰ ਪਰਵਾਹ ਨਹੀਂ, ਜਿੰਨਾ ਚਿਰ ਮੇਰਾ ਖਾਲਸਾ ਜਿਉਂਦਾ ਉਹ ਤੈਨੂੰ ਟਿਕ ਕੇ ਬਹਿਣ ਨਹੀਂ ਦੇਗਾ, ਤੇਰੇ ਹਕੂਮਤ ਦੀਆਂ ਜੜ੍ਹਾਂ ਨੂੰ ਪੱਟ ਕੇ ਰੱਖ ਦੇਗਾ, ਤੇਰੀ ਹਕੂਮਤ ਨੂੰ ਨੇਸਤੋ ਨਬੂਦ ਕਰ ਦੇਗਾ। ਤੇ ਕੀਤਾ ਵੀ। ਜਿਨ੍ਹਾਂ ਤੇ ਮਾਣ ਸੀ ਨਾ, ਇਹ ਨਹੀਂ ਕਿ ਖਾਲਸੇ ਨੇ ਉਸ ਮਾਨ ਨੂੰ ਕਾਇਮ ਨਹੀਂ ਰੱਖਿਆ। ਬਾਬਾ ਬੰਦਾ ਸਿੰਘ ਬਹਾਦਰ ਨੂੰ ਥਾਪੜਾ ਦੇ ਕੇ ਤੋਰਿਆ, ਉਹ ਪੰਜਾਬ ਦੀ ਧਰਤੀ ਤੇ ਫਿਰ ਐਸੀ ਹਨੇਰੀ ਬਣ ਕੇ ਆਏ ਕਿ ਹਕੂਮਤ ਦੀਆਂ ਜੜ੍ਹਾਂ ਪੱਟ ਕੇ ਰੱਖ ਦਿੱਤੀਆਂ, ਖਾਲਸਾ ਰਾਜ ਕਾਇਮ ਕਰ ਦਿੱਤਾ। ਉਹ ਗੁਰੂ ਪਿਆਰੀ ਸਾਧ ਸੰਗਤ, ਉਸ ਗੁਰੂ ਦੇ 40 ਮੁਕਤਿਆਂ ਨੂੰ ਅਸੀਂ ਯਾਦ ਕਰ ਰਹੇ ਹਾਂ।